ਹਾਂਜੀ ਸ਼ੁਕਲਾ ਜੀ, ਤੁਸੀਂ ਵੀ ਕਹਿ ਲਓ ਕਿ ਪੂਰੀ ਟੀਮ ਦੇ ਨਾਲ ਜਿੰਨੇ ਵੀ ਕੌਂਸਲਰ ਪੁੱਜੇ ਆ ਇੱਥੇ, ਤਾਂ ਕਿਸ ਤਰੀਕੇ ਨਾਲ ਜਿਹੜੀ ਕਿ ਪ੍ਰਸ਼ਾਸਨ ਵੱਲੋਂ ਇੱਦਾਂ ਦੀ ਮੁਹਿੰਮ ਨੂੰ ਦੇਖਦੇ ਆ?
ਪਹਿਲਾਂ ਤਾਂ ਸਾਰੀ ਕਾਰਪੋਰੇਸ਼ਨ ਇਸ ਦੀ ਵਧਾਈ ਦੀ ਪਾਤਰ ਹੈ। ਕਮਿਸ਼ਨਰ ਮੈਡਮ, ਸਾਡੇ ਮੇਅਰ ਮੈਡਮ, ਸਾਡੇ ਸੀਨੀਅਰ ਡਿਪਟੀ ਮੇਅਰ, ਸਾਡੇ ਮੇਅਰ ਸਾਹਿਬ ਤੇ ਸਾਡੇ ਹੋਰ ਜਿੰਨੇ ਵੀ ਮੇਰੇ ਕੌਂਸਲਰ ਸਾਹਿਬਾਨ ਨੇ, ਜਿਹੜੇ ਮੇਰੇ ਸਾਥੀ ਨੇ ਤੇ ਸਾਰੇ ਸੁਪਰੀਡੈਂਟ ਜੀ, ਪੂਰੀ ਟੋਟਲ ਕਾਰਪੋਰੇਸ਼ਨ ਇਸ ਦੀ ਵਧਾਈ ਦੀ ਪਾਤਰ ਹੈ। ਦੇਖੋ, ਹਜੇ ਤੱਕ ਇੰਨੇ ਅਸੀਂ ਪੌਦੇ ਲੈ ਕੇ ਆਏ ਹਾਂ, 650 ਦੇ ਕਰੀਬ ਕਰੀਬ ਪੌਦਾ ਅਸੀਂ ਲੈ ਕੇ ਆਏ ਹਾਂ। ਜਿੱਦਾਂ ਕਾਰਪੋਰੇਟ ਮੈਡਮ ਨੇ ਦੱਸਿਆ, 450 ਅਸੀਂ ਲਗਾ ਚੁੱਕੇ ਹਾਂ, 130 ਦੇ ਕਰੀਬ ਅੱਜ ਅਸੀਂ ਲਗਾਏ ਆ ਤੇ ਆਉਣ ਵਾਲੇ ਟਾਈਮ ਦੇ ਅਸੀਂ ਇਹਨੂੰ ਹੋਰ ਵਧਾਵਾਂਗੇ। ਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਜਿੰਨੇ ਵੀ ਸਾਡੇ ਸਾਥੀ ਨੇ, ਜੋ ਵੀ ਪੌਦਾ ਲਗਾਉਣਾ ਚਾਹੁੰਦੇ ਆ, ਪੌਦਾ ਰੋਪਣ ਦੇ ਵਿੱਚ ਸਾਡੀ ਸਹਾਇਤਾ ਕਰਨਾ ਚਾਹੁੰਦੇ ਆ, ਉਹ ਸਾਡੇ ਕਾਰਪੋਰੇਸ਼ਨ ਦੇ ਸਾਡੀ ਸਹਾਇਤਾ ਕਰਨ ਤੇ ਸਾਡੇ ਨਾਲ ਰਲ ਕੇ ਅਸੀਂ ਪੂਰਾ ਪਰਿਆਵਰਨ ਵਧੀਆ ਹਰਿਆ ਭਰਿਆ ਬਣਾਈਏ, ਤਾਂ ਕਿ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀਆਂ, ਸਾਡੀ ਨਸਲਾਂ ਸਾਨੂੰ ਯਾਦ ਰੱਖਣ।
ਵਾਤਾਵਰਣ ਨੂੰ ਲੈ ਕੇ ਅੱਜ ਜੇ ਕਿ ਪਲਾਂਟੇਸ਼ਨ ਕੀਤੀ ਗਈ ਹੈ, ਨਗਰ ਨਿਗਮ ਵੱਲੋਂ ਵੀ ਇਹ ਉਪਰਾਲਾ ਕੀਤਾ ਗਿਆ, ਉੱਥੇ ਹੀ ਕਹਿ ਲਓ ਕਿ ਛਬੀਲ ਦੀ ਵਿਵਸਥਾ ਵੀ ਕੀਤੀ ਗਈ। ਕਿਸ ਤਰੀਕੇ ਨਾਲ ਮਤਲਬ ਕਿ ਇਹ ਜਿਹੜਾ ਕਿ ਪ੍ਰੋਗਰਾਮ ਸਾਰਾ ਲਿਖਿਆ ਗਿਆ?
ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਵਾਤਾਵਰਣ ਨੂੰ ਸੰਭਾਲਣਾ ਹੁਣ ਸਾਰਿਆਂ ਦੀ ਜ਼ਿੰਮੇਵਾਰੀ ਹੋ ਗਈ ਹੈ, ਕਿਉਂਕਿ ਓਵਰ ਦਾ ਇਅਰਸ ਵਾਤਾਵਰਣ ਸਾਡਾ ਬੜਾ ਖਰਾਬ ਹੁੰਦਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਕਿੰਨਾ ਗਰਮੀ 'ਚ ਟੈਂਪਰੇਚਰ ਵੱਧਦਾ ਪਿਆ ਹੈਗਾ ਆ। ਇਸ ਸਭ ਵਾਸਤੇ ਗਵਰਨਮੈਂਟ ਨੇ ਸਾਨੂੰ ਦੱਸਿਆ ਹੋਇਆ ਹੈ ਕਿ ਅਸੀਂ ਪਲਾਂਟੇਸ਼ਨ ਕਰਾਉਣੀ ਹੈ। ਇਹਦੇ ਵਿੱਚ ਕਾਰਪੋਰੇਸ਼ਨ ਦਾ ਜਿਹੜਾ ਸਾਡਾ ਟਾਰਗੇਟ ਹੈ, 35,000 ਪੌਦਿਆਂ ਦਾ ਟਾਰਗੇਟ ਹੈ, ਜਿਹਦੀ ਕਿ ਸ਼ੁਰੂਆਤ ਅਸੀਂ ਕਰ ਰਹੇ ਹਾਂ ਅੱਜ ਤੋਂ। ਅਸੀਂ 460 ਜਿਹੜੇ ਹੈਗੇ ਪਲਾਂਟ ਸਾਡੇ ਲੱਗ ਚੁੱਕੇ ਆ। ਅੱਜ ਤਕਰੀਬਨ ਸਾਡੇ 200 ਪਲਾਂਟ ਜਿਹੜੇ ਹੈਗੇ ਉਹ ਲੱਗ ਜਾਣਗੇ। ਇਹ ਜਿਹੜੀ ਹੈਗੀ ਲਗਾਤਾਰਤਾ ਦੇ ਵਿੱਚ ਡੇਲੀ ਕਿਤੇ ਨਾ ਕਿਤੇ ਪਲਾਂਟੇਸ਼ਨ ਡਰਾਈਵ ਚਲਾਈਆਂ ਜਾਣਗੀਆਂ, ਜਿਹਦੇ ਨਾਲ ਕਿ ਸਾਡਾ ਜਿਹੜਾ ਵਾਤਾਵਰਣ ਹੈ, ਸਾਡਾ ਐਨਵਾਇਰਮੈਂਟ ਹੈ, ਅੱਛਾ ਹੋਏਗਾ ਤੇ ਸਾਡੀ ਹੈਲਥ ਤੇ ਬੜਾ ਅੱਛਾ ਉਹਦਾ ਅਸਰ ਹੈ।
ਕਿਸ ਤਰੀਕੇ ਦੇ ਮੈਡਮ ਪੌਦੇ ਲਗਾਏ ਜਾ ਰਹੇ ਹੈ?
ਪੌਦੇ ਲਗਾ ਰਹੇ ਹੈਗੇ ਆ, ਅੰਬ ਦੇ ਲਗਾ ਰਹੇ ਹਾਂ, ਟੇਕ ਦੇ ਲਗਾ ਰਹੇ ਹਾਂ ਔਰ ਕਿੱਕਰ, ਜਾਮੁਨ, ਟਾਹਲੀ, ਹਰ ਤਰ੍ਹਾਂ ਦੇ ਬੂਟੇ ਜਿਹੜੇ ਹੈਗੇ ਆ ਉਹ ਲਗਾਏ ਜਾ ਰਹੇ ਆ।
ਇਸ ਤੋਂ ਇਲਾਵਾ ਮੈਡਮ ਆਮ ਪਬਲਿਕ ਨੂੰ ਵੀ ਕੋਈ ਮੈਸੇਜ ਕਰਨਾ, ਕਨਵੇ ਕਰਨਾ ਚਾਹੋਗੇ?
ਆਮ ਪਬਲਿਕ ਨੂੰ ਅਸੀਂ ਆਪਣੇ ਨਾਲ ਇਨਵੋਲਵ ਕਰ ਰਹੇ ਹਾਂ ਜੀ। ਬਹੁਤ ਸਾਰੀਆਂ ਐਨਜੀਓਜ਼ ਦੇ ਨਾਲ ਸਾਡੀ ਗੱਲ ਚੱਲ ਰਹੀ ਹੈ। ਐਨਜੀਓ ਵੀ ਬਹੁਤ ਖੁਸ਼ੀ ਦੇ ਨਾਲ ਇਸ ਮੁਹਿੰਮ ਦੇ ਵਿੱਚ ਸਾਡੇ ਨਾਲ ਸਾਥ ਦੇਣਗੇ। ਅੱਜ ਤੁਸੀਂ ਸਾਡਾ ਮਾਹੌਲ ਦੇਖ ਹੀ ਰਹੇ ਹਾਂ ਕਿ ਮੇਅਰ ਸਾਹਿਬ ਮੇਰੇ ਨਾਲ ਹੈਗੇ ਆ, deputy mayor, senior deputy mayor, ਬਹੁਤ ਸਾਰੇ ਕਾਉਂਸਲਰ ਸਾਹਿਬਾਨ, ਸਾਡੇ ਸੁਪਰਡੈਂਟ, ਸਾਡੇ ਐਸਸੀ ਔਰ ਸਾਡਾ ਸਾਰਾ ਸਟਾਫ ਜਿਹੜਾ ਹੈਗਾ ਇਸ ਮੁਹਿੰਮ ਦੇ ਵਿੱਚ ਸ਼ਾਮਿਲ ਹੋਇਆ ਹੈ। ਇਵਨ ਮੀਡੀਆ ਤੋਂ ਵੀ ਬਹੁਤ ਸਾਰੇ ਸਾਥੀ ਸਾਡੇ ਨਾਲ ਆਏ ਨੇ ਤੇ ਇਸ ਲਈ ਬੜਾ ਭਰਵਾਂ ਹੁੰਗਾਰਾ ਇਸ ਚੀਜ਼ ਨੂੰ ਮਿਲ ਰਿਹਾ ਹੈ ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਨੂੰ ਜ਼ਿਆਦਾ ਅੱਛਾ ਐਨਵਾਇਰਮੈਂਟ ਮਿਲੇਗਾ।